ਉਹ ਟਿਕਟ ਮਿਲ ਗਈ ਇਸ ਸਮੇਂ ਅਸੀਂ ਦਿਲ ਦੀਆਂ ਖਾਈਆਂ ਤੋਂ ਖੜਕੇ ਸਾਹ ਦੇ ਸੋਨੀਆ ਜੀ ਦੇ ਰਾਹੁਲ ਜੀ ਦੇ ਪ੍ਰਿੰਕਾ ਜੀ ਦੇ ਤਹਿਤੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਕਿ ਇੱਕ ਟਕਸਾਲੀ ਪਰਿਵਾਰ ਨੂੰ ਵੱਡੇ ਹੰਦਾ ਵਸਾ ਵੀ ਸ਼ੁਰੂ ਤੋਂ ਕਾਂਗਰਸ ਚ ਰਹੇ ਦੇ ਟਕਸਾਲੀ ਤੇ ਢੜਲੇਦਾਰ ਕਾਂਗਰਸੀ ਇਹ ਵੀ ਟਕਸਾਲੀ ਕਾਂਗਰਸੀ ਨੇ ਇਹਨਾਂ ਨੂੰ ਜਿਹੜਾ ਟਿਕਟ ਦੇ ਕੇ ਨਵਾਜਿਆ ਹੈ ਅਸੀਂ ਸਾਰੇ ਹਲਕਾ ਗਰਦਾਸਪੁਰ ਦੇ ਨਿਵਾਸੀ ਇਹਨਾਂ ਦੇ ਤਹਿਤੋਂ ਧੰਨਵਾਦੀ ਹਾਂ ਤੇ ਐਡੇ ਇਮਾਨਦਾਰ ਤੇ ਨੇਕ ਇਨਸਾਨ ਨੂੰ ਜਿਹੜਾ ਵਾ ਕਾਂਗਰਸ ਦੇ ਟਿਕਟ ਤੇ ਕਿਨਵਾਜਿਆ ਤੇ ਸਾਨੂੰ ਆਸ ਆ ਕਿ ਬਹੁਤ ਵੱਡੀ ਲੀਡ ਨਾਲ ਇਹ ਜਿੱਤ ਕੇ ਇਹ ਸੀਟ ਜਿਹੜੀ ਆ ਕਾਂਗਰਸ ਦੀ ਝੋਲੀ ਪਾਉਣਗੇ ਸਰ ਜੀ ਸੋ ਕੀ ਜਤੋਂ ਥੋਪ ਮੁਕਾਬਲਾ ਕਿਦਣਾ ਹੋਏਗਾ ਚੋ ਕਦ ਦਾ ਮੁਕਾਬਲਾ ਬ ਚੋ ਤਰਫਾ ਮੁਕਾਬਲਾ ਹਾਂਜੀ ਇਹ ਦੇਖੋ ਜੀ ਕਾਂਗਰਸ ਤੇ ਦੂਜੀ ਆਪਣਾ ਜੀਜੇਪੀ ਤੇ ਕਾਲੀਦਾ ਲਿਆ ਉਹ ਐਰਕਾਂ ਦਫਾੜਿਆ ਅੱਗੇ ਇਕੱਠੇ ਹੁੰਦੇ ਸੀ ਤਾਂ ਕੁਝ ਨਾ ਕੋਈ ਮੁਕਾਬਲਾ ਦਿੰਦੇ ਸੀ ਹੁਣ ਜਿਹੜਾ ਲੋਕਾਂ ਦਾ ਵਿਸ਼ਵਾਸ ਆ ਉਹ ਆਮ ਆਦਮੀ ਪਾਰਟੀ ਤੋਂ ਉੱਠ ਚੁੱਕਾ ਵਾ ਉਹ ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ ਤੁਹਾਂ ਸਾਰਾ ਵੇਖਿਆ ਹੀ ਐ ਤੇ ਇਹ ਕਾਂਗਰਸ ਪਾਰਟੀ ਆ ਜਿਹਦੀ ਆ ਵੇਲੇ ਹਵਾ ਦਿਨੋਂ ਦਿਨ ਵੱਧਦੀ ਆ ਤੇ ਪੰਜਾਬ ਚ ਕਾਂਗਰਸ ਦਾ ਹੀ ਜ਼ਿਆਦਾ ਜੋਰ ਆ ਮੈਨੂੰ ਐਸਾ ਕਿ ਵੱਧ ਤੋਂ ਵੱਧ ਜਿਸ ਤਰ੍ਹਾਂ ਦੂਸਰੇ ਦੇ ਕੰਮ ਚੂੜੀ ਮਾਰੀ ਜਾਂਦੇ ਨੇ ਜੀ 13 0 13 0 ਸਾਨੂੰ ਆਸ ਹੈ ਵੀ ਕਾਂਗਰਸ 13 ਦੀਆਂ 13 ਸੀਟਾਂ ਪੰਜਾਬ ਤੋਂ ਜਿੱਤ ਕੇ ਜਾਊਗੀ ਤੇ ਉੱਪਰ ਵੀ ਆਸ ਹੈ ਵੀ ਕਾਂਗਰਸ ਜਿਹੜੀ ਹੈ ਜਿਸ ਤਰ੍ਹਾਂ ਦਿਨੋਂ-ਦਿਨ ਇਹ ਵੱਧਦੀ ਜਾ ਰਹੀ ਆ ਭਾਈ ਜੀ ਵਧਣ ਲਈ ਹੈ ਇਹ ਸਰਕਾਰ ਬਣਾਉਣੀ ਸੰਗੀਪ ਕੀ ਲੱਗਦਾ ਕਿ ਜੋ ਅਰਜਵਿੰਦਰ ਸਿੰਘ ਦਾ ਨਾਂ ਵਾਲਾ ਟਿਕਟ ਅਨਾਊਂਸ ਹੋਵੇ ਕੀ ਲੱਗਦਾ ਹੈ ਅੱਜ ਤੇ ਬਹੁਤ ਮੁਬਾਰਕ ਵਾਲੀ ਘੜੀ ਆ ਕਿ ਰੰਧਾਵਾ ਸਾਹਿਬ ਨੂੰ ਟਿਕਟ ਮਿਲਣਾ ਵਰਕਰਾਂ ਚ ਇਨਾ ਉਤਸ਼ਾਹ ਹੈ ਕਿ ਬਟਾਲੇ ਦੇ ਵਰਕਰ ਤੁਸੀਂ ਵੇਖਣ ਦਿਓ ਕਿਦਾਂ ਹਜੂਮ ਬਣ ਕੇ ਅੱਜ ਇਕੱਠੇ ਹੋ ਗਏ ਨੇ ਇਹ ਸਭ ਤੋਂ ਵੱਡੀ ਗੱਲ ਹੈ ਕਿ ਰੰਧਾਵਾ ਸਾਹਿਬ ਇੱਕ ਧਾਕੜ ਲੀਡਰ ਨੇ ਤੇ ਉਹਨਾਂ ਦੇ ਆਨ ਨਾਲ ਜਿਹੜੀ ਇੱਥੇ ਸਾਡੀ ਧੜੇਬੰਦੀ ਹੈ ਖਤਮ ਹੋ ਕੇ ਇੱਕਜੁੱਟ ਹੋ ਕੇ ਕਾਂਗਰਸੀ ਵਰਕ ਕਰਨਗੇ ਤੇ ਇਹ ਸੀਟ ਜਿੱਤ ਕੇ ਰਾਹੁਲ ਗਾਂਧੀ ਉੱਤੇ ਹਾਈ ਕਮਾਂਡ ਦੀ ਝੋਲੀ ਚ ਪਾਈ ਜਾਏਗੀ ਨਹੀਂ ਲੱਗਦਾ ਕਿ ਇਸ ਦੇਖੇ ਨਾਲ ਲੋਕ ਲੋਕਲ ਕੈਂਡੀਡੇਟ ਮੰਗਦੇ ਸਾਰੇ ਕੈਂਡੀਡੇਟ ਲੋਕਲ ਹੋਗੇ ਮੁਕਾਬਲਾ ਕਿਹਦੇ ਨਹੀਂ ਲੋਕਲ ਤੇ ਚਲੋ ਸਾਰੇ ਹੀ ਨੇ ਪਰ ਉਹ ਬੰਦਾ ਜਿਹੜਾ ਇੱਕ ਉੱਚੀਆਂ ਪੋਜੀਸ਼ਨਾਂ ਤੇ ਰਿਹਾ ਤੇ ਆਪਣੀ ਜਨਤਾ 'ਚ ਵਿਚਰਦਾ ਰਿਹਾ ਇਹ ਡਿਪਟੀ ਸੀਐਮ ਹੀ ਰਹੇ ਨੇ ਤਦwie ਆਮ ਬੰਦਿਆਂ ਵਾਂਗ ਲੋਕਾਂ 'ਚ ਵਿਚਰਦੇ ਰਹੇ ਨੇ ਲੋਕਾਂ ਦੇ ਕੰਮ ਕਰਾਉਂਦੇ ਰਹੇ ਨੇ ਹਜ਼ਾਰਾਂ ਪਰਿਵਾਰ ਨੇ ਸਾਡੇ ਨੇੜੇ-ਤੇੜੇ ਜਿਨ੍ਹਾਂ ਨੇ ਇਹ ਰੰਧਾਵਾ ਸਾਹਿਬ ਕੋਲੋਂ ਫਾਇਦੇ ਲਏ ਨੇ ਤੇ ਰੰਧਾਵਾ ਸਾਹਿਬ ਉਹਨਾਂ ਨੇ ਦੁੱਖ-ਸੁੱਖ 'ਚ ਹਰ ਵੇਲੇ ਕੰਮ ਆਇਆ। ਮੁੱਦਾ ਸਾਡਾ ਤੇ ਇਹੀ ਹੈ ਕਿ ਲੋਕਲ ਕੈਂਡੀਡੇਟ ਆ ਧਾਕੜ ਲੀਡਰ ਆ ਤੇ ਵਿਕਾਸ ਸਾਡੀ ਜਿਹੜੀ ਇੰਡਸਟਰੀ ਦੀ ਆਵਾਜ਼ ਆ ਸਾਡੇ ਜਿਹੜੇ ਸ਼ਹਿਰ ਦੀ ਆਵਾਜ਼ ਆ ਸਾਡੇ ਜਿਹੜੇ ਜ਼ਿਲ੍ਹੇ ਦੀ ਆਵਾਜ਼ ਆ ਇਹ ਹਾਈ ਕਮਾਂਡ ਦੇ ਕੁੱਤੇ ਜਾ ਇਹ ਲੋਕ ਸਭਾ 'ਚ ਉੱਤੇ ਜਾ ਕੇ ਬੋਲਣ ਤੇ ਇਹ ਧਾਕੜ ਲੀਡਰ ਐ ਬੋਲ ਸਕਦੇ ਨੇ।